ਜੀ, ਕਿਵੇਂ ਹੋ? ਕੀ ਹਾਲ ਚਾਲ ਨੇ ਸਾਰਿਆਂ ਦੇ? Good morning to all, welcome back our YouTube channel Dhanaula Couple Vlogs. ਕੀ ਹਾਲ ਚਾਲ ਨੇ ਜੀ ਸਾਰਿਆਂ ਦੇ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਸਾਰਿਆਂ ਨੂੰ ਮੇਰੇ ਵੱਲੋਂ Diwali ਦੀਆਂ ਐਡਵਾਂਸ ਵਧਾਈਆਂ। Happy Diwali to all and Bandi Chhor Divas ਤੇ ਵਿਸ਼ਵਕਰਮਾ ਦਿਵਸ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਜੀ। ਮੈਨੂੰ ਲੱਗਦਾ ਸਾਰੇ ਬਹੁਤ ਬਿਜੀ ਹੋਣਗੇ ਕਿਉਂਕਿ Diwali ਦੀਆਂ ਸਫਾਈਆਂ, ਰੰਗ ਰੋਗਨ ਸਭ ਦੇ ਘਰਾਂ 'ਚ ਚੱਲ ਰਿਹਾ ਤੇ ਇਦਾਂ ਹੀ ਆਪਣਾ ਵੀ ਦਿਨ ਅੱਜ ਹੈਗਾ ਬਹੁਤ ਬਿਜੀ। ਅੱਜ ਹੈਗੀ ਆ ਸਕੂਲ ਤੋਂ ਛੁੱਟੀ ਤੇ ਮਾਰਨਿੰਗ ਦੇ ਬਹੁਤ ਬਿਜੀ ਆ ਆਪਾਂ। ਘਰ ਦੇ ਵਿੱਚ ਇੱਕ ਪਾਸੇ ਗੇਟ ਤੇ ਰੰਗ ਹੋ ਰਿਹਾ, ਇੱਕ ਪਾਸੇ ਕੰਧਾਂ ਬਾਹਰਲੀਆਂ ਸੁੱਚੀਆਂ ਕੀਤੀਆਂ ਜਾ ਰਹੀਆਂ ਨੇ। ਤੇ ਉੱਦਾਂ ਤਾਂ ਆਪਣੇ ਅੰਦਰ ਤਾਂ ਤੁਹਾਨੂੰ ਪਤਾ ਹੀ ਆ, ਵਾਲਪੇਪਰ ਕਲਰ ਵਗੈਰਾ ਹੋਇਆ ਹੋਇਆ, ਪਰ ਬਾਹਰ ਜਿਹੜਾ ਕਲਰ ਸੀ ਉੱਤਰ ਗਿਆ ਸੀ ਤੇ ਉੱਥੇ ਥੋੜਾ ਟੱਚਅਪ ਕੀਤਾ ਜਾ ਰਿਹਾ ਹੈਗਾ ਤੇ ਕੰਧਾਂ ਨੂੰ ਥੋੜਾ ਜਿਹਾ ਸੁੱਚਾ ਕੀਤਾ ਜਾ ਰਿਹਾ ਤੇ ਬਹੁਤ ਬਿਜੀ ਚੱਲ ਰਿਹਾ ਕੰਮ। ਮੈਂ ਤੁਹਾਨੂੰ ਬਾਹਰ ਜਾ ਕੇ ਦਿਖਾਉਣੀ ਆ, ਬਣੇ ਰਹੋ dhanaula couple vlogs ਨਾਲ। ਹਜੇ ਆਪਣੇ ਸਾਰੇ ਕੰਮ ਪਏ ਆ, ਸਫਾਈਆਂ ਕਰਤੀਆਂ, ਪੋਚੇ ਰਹਿੰਦੇ ਆ ਤੇ ਹਜੇ ਆਟਾ ਗੁੰਨਣਾ, ਰੋਟੀ ਬਣਾਉਣੀ ਆ। ਚਾਹ ਬਣਾ ਕੇ ਦੇਤੀ ਸੀ ਆਪਾਂ ਉਹਨਾਂ ਨੂੰ। ਚਲੋ ਤੁਹਾਨੂੰ ਦਿਖਾਉਣੀ ਆ ਬਾਹਰ ਦਾ ਮਾਹੌਲ ਕਿਵੇਂ ਖਲਾਰਾ ਪਿਆ ਤੇ ਕੰਮ ਚੱਲ ਰਿਹਾ ਜੋਰਾਂ ਸ਼ੋਰਾਂ ਤੇ। ਮਨਦੀਪ ਦੀ ਤੁਹਾਨੂੰ ਪਹਿਚਾਣ ਆਉਂਦੀ ਹੈ, ਨਹੀਂ ਆਉਂਦੀ, ਤੁਸੀਂ ਦੇਖਿਓ ਅੱਗੇ ਚੱਲ ਕੇ। ਆਉਣੀ ਆ, ਪੂਰੇ ਜੋਰਾਂ ਤੇ ਕੰਮ ਚੱਲੀ ਜਾਂਦਾ। ਇੱਧਰ ਸੀਮਿੰਟ, ਮਨਦੀਪ ਦੀ ਪਛਾਣ ਆ ਰਹੀ ਹੈ ਸਾਰਿਆਂ ਨੂੰ। ਇੱਧਰ ਰੰਗ ਹੋਈ ਜਾਂਦਾ ਗੇਟ ਤੇ, ਇੱਧਰ ਕੰਧ ਤੇ। ਮਨੇ ਫਸ ਗਏ ਨਾ ਅੱਜ ਤੁਸੀਂ, ਫਸਾ ਲਿਆ ਤੁਹਾਨੂੰ। ਇੱਧਰ ਵੀ ਕੰਮ ਚੱਲੀ ਜਾਂਦਾ ਜੋਰਾਂ ਤੇ। ਆਪਾਂ ਤੁਹਾਨੂੰ ਬਾਹਰੇ ਦਿਖਾ ਲਿਆ ਏ ਤੇ ਕੰਮ ਚੱਲੀ ਜਾਂਦਾ ਜੋਰਾਂ ਸ਼ੋਰਾਂ ਤੇ, ਕਿਉਂਕਿ ਕੱਲ੍ਹ ਨੂੰ ਹੈਗੀ ਹੈ Diwali ਤੇ ਬਹੁਤ ਕੰਮ ਪਏ ਨੇ ਆਪਣੇ ਹਜੇ। ਤੇ ਮੰਮੀ ਨੂੰ ਅੱਜ ਦੁਕਾਨ ਸਮਾਈ ਹੋਈ ਹੈ, ਮੰਮੀ ਉੱਥੇ ਬਿਜੀ ਨੇ। ਹੁਣ ਆਪਾਂ ਗੁੰਨਦੇ ਆ ਆਟਾ ਤੇ ਆਟਾ ਗੁੰਨ ਕੇ ਫਿਰ ਆਪਾਂ ਰੋਟੀ ਬਣਾਵਾਂਗੇ, ਉਹ ਤੋਂ ਬਾਅਦ ਡਸਟਿੰਗ ਕਰਾਂਗੇ, ਪੋਚੇ, ਹਜੇ ਬਹੁਤ ਕੰਮ ਪਏ ਨੇ ਕਰਨ ਵਾਲੇ। ਤੇ ਚਲੋ ਜੀ, ਆਪਾਂ ਵੀ ਕਰਦੇ ਆ ਕੰਮ ਤੇ ਤੁਹਾਨੂੰ ਥੋੜਾ ਜਿਹਾ ਰੁਕ ਕੇ ਮਿਲਾਂਗੇ। ਆਪਾਂ ਆਟਾ ਗੁੰਨ ਲਈਏ, ਰੋਟੀ ਬਣਾ ਲਈਏ, ਤੁਹਾਨੂੰ ਫਿਰ ਮਿਲਦੇ ਆ ਰੋਟੀ ਬਣਾ ਕੇ। ਠੀਕ ਹੈ ਜੀ, ਬਣੇ ਰਹੋ dhanaula couple vlog ਨਾਲ ਤੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਠੀਕ ਹੈ ਜੀ, ਭੁੱਲਿਆ ਨਾ ਕਰੋ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਸ਼ੇਅਰ ਵੀ ਕਰ ਦਿਆ ਕਰੋ। ਜੀ ਰੋਟੀ ਬਣਾ ਲਈ ਸੀ ਆਪਾਂ ਤੇ ਖਾ ਵੀ ਲਈ, ਖਵਾ ਵੀ ਦਿੱਤੀ ਤੇ ਹੁਣ ਆਪਾਂ ਇੱਧਰ ਲਾ ਰਹੇ ਹਾਂ ਪੋਚੇ ਦੀ ਕਰੀਏ ਤਿਆਰੀ, ਪੋਚਾ ਲਾਵਾਂਗੇ। ਉਧਰ ਚਾਹ ਰੱਖੀ ਹੋਈ ਆ, ਤੁਹਾਨੂੰ ਦਿਖਾਉਣੀ ਆ, ਫਿਰ ਚਾਹ ਫੜਾ ਕੇ ਆਵਾਂਗੇ, ਪੋਚੇ ਲਾਵਾਂਗੇ। ਆਪਾਂ ਚਾਹ ਰੱਖੀ ਹੋਈ ਹੈ ਜੀ, ਚਾਹ ਬਣੀ ਜਾਂਦੀ ਹੈ ਆਪਣੀ, ਫਿਰ ਆਪਾਂ ਫੜਾ ਕੇ ਆਵਾਂਗੇ ਚਾਹ ਹੁਣ।
ਡਿਊਟੀ ਅੱਜ ਲਾਈ ਹੋਈ ਹੈ ਦੁਕਾਨ ਤੇ। ਘਰੇ ਤੁਹਾਨੂੰ ਦਿਖਾਇਆ ਸੀ ਮਾਹੌਲ ਆਪਾਂ, ਜੋਰਾਂ ਸ਼ੋਰਾਂ ਤੇ ਚੱਲੀ ਜਾਂਦਾ ਕੰਮ। ਇਹਦਾ ਰੋਟੀ ਵੀ ਇੱਥੇ ਮਿਲੀ ਆ, ਚਾਹ ਵੀ ਇੱਥੇ ਮਿਲੀ ਆ। ਆ ਇੱਧਰ ਬੈਠਾ, ਇਹਦੀ ਅੱਜ ਡਿਊਟੀ ਹੈ ਕਾਊਂਟਰ ਤੇ। ਹੈ ਕਾਊਂਟਰ ਤੇ ਡਿਊਟੀ ਤੇਰੀ ਹੈ। ਕਹਿੰਦਾ ਪਹਿਲਾਂ ਕਹਿੰਦਾ ਮੈਂ ਰੋਟੀ ਖਾਣੀ ਨਹੀਂ, ਫਿਰ ਦੋ ਚੱਕਤੀਆਂ।
ਮੈਂ ਕਿਹਾ ਪਟਾਕੇ ਨਹੀਂ ਮਿਲਣੇ, ਫੇਰ ਗਿਆ।
ਹਾਂ, ਦੋ, ਫਿਰ ਦੋ ਰੋਟੀਆਂ ਖਾਏ ਆ। ਆਹ ਦੇਖੋ, ਆ ਫਿਰਦਾ ਇੱਕ ਕਾਲਾ ਕੁੱਤਾ ਬਾਰੇ ਡੌਗੀ। ਕੀ ਖਾਣਾ? ਕੋਈ ਮਿੱਠਾ ਨਹੀਂ ਖਾਣਾ।
ਨਹੀਂ, ਵਿਚਾਰੀ ਨੂੰ ਐ ਤਾਂ ਤੂੰ ਕਹਿ ਵੀ ਹਾਂ ਸੋਹਣਾ।
ਲੈ ਆ ਫਿਰਦੇ ਨੇ ਦੋ ਤਿੰਨ ਜਵਾਕ, ਦੇਖੋ ਗੇੜੇ ਖਾਂਦੇ ਚੀਜ਼ੀਆਂ ਲੈਣ। ਚਲੋ ਹੁਣ ਆਪਾਂ ਘਰੇ ਚੱਲਦੇ ਆਂ, ਦੇਖਦੇ ਆਂ ਘਰੇ ਕੀ ਕਰੀ ਜਾਂਦੇ ਨੇ। ਚਾਹ ਪੀ ਕੇ ਭਾਂਡੇ ਭੇਜ ਦਿਓ। ਆ ਪਤੀਸਾ ਆਪਾਂ ਸੇਲ ਕਰਨ ਲਈ ਲੈ ਕੇ ਆਂਦਾ ਸੀ, ਧੁੱਪੇ ਰੱਖਿਆ ਹੋਇਆ ਸੀ। ਆ ਗੇਟ ਤੇ ਹੋ ਗਿਆ ਰੰਗ ਆਪਣੇ ਤੇ, ਥੋੜਾ ਥੋੜਾ ਰਹਿ ਗਿਆ। ਆ ਇੱਧਰ ਆ ਕੰਮ ਤਾਂ ਅੱਜ ਸਖਤਾਈ ਵਾਲਾ ਆ। ਡੈਡੀ ਨੇ ਅੱਜ ਭੋਗ ਤੇ ਵੀ ਜਾਣਾ। ਇੱਧਰ ਆ ਮਨਦੀਪ ਨੇ ਨੁਕਸਾਨ ਕਰਤਾ, ਗਾਲਾਂ ਵੀ ਖਾ ਲੀਆਂ, ਭੰਨਤਾ ਸਾਡਾ ਹਾਰਾ। ਅਸੀਂ ਸੀਮੈਂਟ ਲਾਉਣਾ ਸੀ ਇਹਨੂੰ। ਕੋਈ ਭਾਦਰਕਾਰੀ ਵਾਲਾ ਕੰਮ ਹੋਊਗਾ ਕਦੇ ਜ਼ਿੰਦਗੀ 'ਚ? ਨਹੀਂ ਡੈਡੀ ਕਹਿੰਦੇ ਕੀਤਾ ਕਦੇ। ਆ ਕੰਮ ਕਰਦੇ ਵੀ ਦੇਖਿਓ। ਆ ਇਹਨਾਂ ਨੇ ਆ ਦੋ ਇੱਕ ਕੰਧ ਹਜੇ ਕੀਤੀ ਨਹੀਂ ਪੂਰੀ ਮੈਨੂੰ ਲੱਗਦਾ। ਆ ਹੱਥ ਦੇ ਮੂੰਹ ਮੂੰਹ ਦੇ।
ਮੈਂ ਕਿਹੜਾ ਪੰਮਾ, ਮੈਂ ਕਿਹੜਾ ਪੰਮਾ, ਮੈਂ ਕਿਹੜਾ ਪੰਮਾ ਪੇਂਟਰ ਆ।
ਆ ਗੇਟ ਤੇ ਵੀ ਆਪਾਂ ਇੱਥੇ ਕਰਾਇਆ ਸੀ ਰੰਗ, ਉਧਰ ਵੀ ਹੋਈ ਜਾਂਦਾ, ਉਧਰਲੇ ਗੇਟ ਤੇ ਵੀ ਹਜੇ ਤੇ ਰਹਿੰਦਾ ਥੋੜਾ ਜਿਹਾ।
ਨਰਾਇਣ ਪੇਂਟ।
ਤੇ ਇੱਧਰ ਆ ਕੰਧ ਕਰਤੀ, ਆ ਮਨਦੀਪ ਨੇ ਕੀਤੀ ਅੱਧੀ ਪਚੱਧੀ ਜੀ। ਆ ਤੋੜਤਾ ਹਾਰਾ ਆਪਣਾ। ਚੱਲ ਫਿਰ ਡੈਡੀ ਤਾਂ ਚੱਲੇ ਭਾਈ ਭੋਗ ਤੇ ਮੱਥਾ ਟੇਕ ਕੇ ਆਉਣਾ।
ਕਿੱਧਰ ਚੱਲੇ?
ਭੋਗਾਂ ਤੇ ਪਈ ਜਾਂਦਾ ਗੁਰਦੁਆਰੇ, 12 ਵੱਜ ਗਏ। ਇਹ ਆਪਣਾ ਇੱਧਰ ਵੀ ਹੋ ਗਿਆ, ਇੱਧਰ ਵੀ ਹੁਣ ਤਾਂ ਪਛਾਣ ਆਉਣ ਲੱਗ ਗਈ। ਇੱਧਰ ਵੀ ਚਿੱਟਾ ਚਿੱਟਾ ਹੋ ਗਿਆ ਸਾਰਾ, ਇੱਧਰਲੇ ਪਾਸੇ ਵੀ ਸਾਰਾ ਹੋ ਗਿਆ। ਡੈਡੀ ਦਾ ਕੁੱਬ ਜਾ ਪੈ ਕੇ ਤੁਰਨ ਲੱਗ ਗਏ, ਤੂੰ ਵੀ ਦੁਖਣ ਲੱਗ ਗਈ। ਇੱਧਰ ਵੀ ਹੋ ਗਿਆ ਸਾਰਾ। ਆਹ ਗੇਟ ਵਿਚਾਲੇ ਰਹਿੰਦਾ ਹਜੇ ਅੱਧਾ, ਇੱਧਰ ਵੀ ਹੋ ਗਿਆ ਸਾਰਾ। ਬਣਾਈਆਂ ਨੇ ਫੈਨੀਆਂ ਦੁੱਧ ਵਾਲੀਆਂ ਦੁਪਹਿਰੇ, ਹੁਣ ਆਪਾਂ ਇਹ ਖਾਵਾਂਗੇ ਜੀ। ਇੱਧਰ ਪਏ ਨੇ ਦੀਵੇ ਆਪਣੇ, ਇਹ ਵੀ ਭਿਉਣੇ ਨੇ ਹਜੇ ਆਪਾਂ। ਦੇਖੋ ਆਏ ਪੂਰਾ ਮਿਹਨਤੀ ਹੋਇਆ ਪਿਆ ਸਭ, ਪੂਰੀ ਜ਼ਿੰਦਗੀ 'ਚ ਅੱਜ ਕੰਮ ਕਰਿਆ ਹੋਊ।
ਧਨੌਲੇ ਦਾ ਸਭ ਤੋਂ ਮਸ਼ਹੂਰ ਪੇਂਟਰ ਹੈ ਨਰਾਇਣ। ਦੇਖ ਲਓ, ਸਰਚ ਮਾਰ ਲਓ ਨਰਾਇਣ ਪੇਂਟਰ।
ਇੱਧਰ ਡੈਡੀ ਤਾਂ ਉੱਧਰ ਬਿਸਕੁਟਾਂ ਨੂੰ ਤੇ ਪਕੌੜੀਆਂ ਚੱਲੀ ਜਾਂਦਾ ਕੰਮ। ਘਰ ਸਾਡਾ ਘੈਂਟ ਲੱਗਣ ਲੱਗ ਗਿਆ, ਦੇਖੋ ਰੰਗ ਹੋ ਕੇ।
ਨੈਰੋ ਲੱਕ ਚੱਲਦਾ, ਨੈਰੋ ਲੱਕ।
ਨੈਰੋ ਲੱਕ ਦਾ ਆਹ ਗੇਟ ਸਾਡਾ ਤੇ ਵਿਚਾਰੇ ਛੱਡ ਗਿਆ ਮੁੰਡਾ, ਉਹਨੂੰ ਬੁਖਾਰ ਹੋ ਗਿਆ। ਉਹ ਕਹਿੰਦਾ ਮੈਂ ਫਿਰ ਸਵੇਰੇ ਆਉਂਗਾ, ਪੂਰਾ ਕਰਕੇ ਜਾਊਂਗਾ। ਹਜੇ ਰਹਿੰਦਾ ਗਾ ਇੰਨਾ ਕਿ ਇੱਧਰੋਂ ਵੀ ਰਹਿੰਦਾ ਗਾ ਉੱਪਰੋਂ, ਤੇ ਛੋਟਾ ਗੇਟ ਵੀ ਰਹਿੰਦਾ ਹਜੇ।
ਦੇਖੋ ਘੈਂਟ ਹੋ ਗਿਆ, ਆਹ ਧੋਣ ਵਾਲਾ ਹੋ ਗਿਆ, ਪਰ ਸਾਰਾ ਥੱਲੇ ਕਲੀ ਖਿੱਲਰ ਗਈ। ਐਂ ਚੱਲਦਾ ਕੰਮ। ਪੌੜੀਆਂ ਵੀ ਰਹਿੰਦੀਆਂ ਨੇ ਹਜੇ ਇੱਧਰ। ਆ ਹੋ ਗਿਆ ਘੈਂਟ ਲੱਗਦਾ ਸਾਰਾ। ਉੱਪਰੋਂ ਵੀ ਰਹਿੰਦਾ ਹਜੇ ਤਾਂ ਹਨਾ, ਇੱਧਰੋਂ ਵੀ ਰਹਿੰਦਾ। ਚਲ ਹੁਣ ਸਟਾਰਟ ਹੋ ਜੂਗੀ ਗੱਡੀ। ਤੁਲਸੀ ਦੇਖੋ ਸਾਡੀ ਕਿੱਡੀ ਵੱਡੀ ਹੋ ਗਈ। ਇਹਦੇ ਵੀ ਪੱਤੇ ਨਹੀਂ ਤੋੜੇ ਗਏ ਸਾਡੇ ਤੋਂ। ਮੰਮੀ ਕਹਿੰਦੀ ਸੀ ਮਣੇ, ਕਹਿੰਦੀ ਪੱਤੇ ਤੋੜ ਕੇ ਸਾਂਭਾਂਗੇ, ਇਹ ਤਾਂ ਐਂ ਡਿੱਗੀ ਜਾਂਦੇ ਨੇ, ਤੋੜੇ ਹੀ ਨਹੀਂ ਗਏ, ਟਾਈਮ ਹੀ ਨਹੀਂ ਲੱਗਿਆ। ਆ ਬੂਟਾ ਸਾਡੇ ਘਰ ਦੀ ਸ਼ਾਨ, ਆਨ ਸ਼ਾਨ ਆ ਸਾਡੇ ਘਰ ਦੀ ਆ ਬੂਟਾ। ਬਾਹਲਾ ਘੈਂਟ ਲੱਗਦਾ ਸਾਨੂੰ, ਅਸੀਂ ਫੋਟੋਆਂ ਕਰਾਉਣੇ ਹੁੰਦੇ ਇਹਦੇ ਕੋਲੇ। ਘੈਂਟ ਆ ਇਹ। ਇੱਧਰ ਕਿੰਨਾ ਸੋਹਣਾ ਲੱਗਣ ਲੱਗ ਗਿਆ। ਆਹ ਕਰਾਂਗੇ ਹਜੇ ਮੀਂਹ ਨਾਲ, ਹੜ੍ਹਾਂ ਵੇਲੇ ਦਾ ਮੀਂਹ ਪੈ ਪੈ ਕੇ ਹਰਾ ਹੋ ਗਿਆ ਸੀ ਪੌੜੀਆਂ। ਇੱਧਰ ਵੀ ਉਹ ਕਟਾਤਾ ਦਰਖਤ। ਇਹ ਨਾ ਕੰਮ ਉੱਪਰ ਵੀ ਕਰਨੀ ਆ ਹਜੇ, ਇੱਥੇ ਹੋ ਗਈ। ਆਪਾਂ ਨਹਾ ਲਈ ਸੀ, ਖਲਾਰਾ ਪਾਤਾ ਮਨੂ ਨੇ ਸਾਰਾ, ਹਾਰਾ ਤੋੜਤਾ। ਦੇਖੋ ਵਿਊ ਕਿੰਨਾ ਸੋਹਣਾ ਲੱਗ ਰਿਹਾ ਸੂਰਜ ਦਾ। ਬਾਕੀ ਸਾਰੇ ਜਣੇ ਜਰੂਰ ਦੱਸਿਓ ਕਮੈਂਟਾਂ 'ਚ ਤੁਸੀਂ Diwali ਕਦੋਂ ਮਨਾ ਰਹੇ ਹੋ। ਆਪਾਂ ਮਨਾ ਰਹੇ ਹਾਂ 21 ਤਰੀਕ ਨੂੰ। ਅੱਧੇ 20 ਨੂੰ ਮਨਾਉਣਗੇ, ਅੱਧੇ 21 ਨੂੰ। ਆਪਾਂ 21 ਨੂੰ ਮਨਾਵਾਂਗੇ। ਕਿੰਨੀ ਸਟਰਗਲ ਨਾਲ ਕੰਮ ਹੋ ਰਿਹਾ। ਬੁਰਸ਼ ਟੇਢੇ ਵਿੰਗੇ ਹੋ ਹੋ ਕੇ ਵੱਜ ਰਹੇ ਨੇ ਇੱਥੇ, ਹੱਥ ਨਹੀਂ ਸੀ ਜਾਂਦਾ ਨੀਚੋਂ ਤਾਂ। ਉੱਪਰ ਚੜ੍ਹ ਕੇ ਮਾਰਿਆ ਫਿਰ। ਹੁਣ ਇੱਧਰੋਂ ਉੱਧਰੋਂ ਦੀਂਹਦਾ ਨਹੀਂ, ਇੱਧਰੋਂ ਦਿਸਦਾ। ਸਾਫ਼ ਹੋ ਰਿਹਾ ਹੈਗਾ। ਇੱਥੇ ਤਾਂ ਮੈਨੂੰ ਲੱਗਦਾ ਡਬਲ ਕੋਟ ਦੀ ਵੀ ਨਹੀਂ ਲੋੜ ਹੈ ਨਾ। ਚਲੋ ਜੀ, ਚੱਲੀ ਜਾਂਦਾ ਕੰਮ ਆਪਣਾ ਕੰਮ। ਹਾਂ, ਇੱਥੇ ਟੁੱਲੂ ਪੰਪ ਆ, ਪਾਈਪ ਲਾ ਲਓ ਮਨੀ। ਥੱਕ ਚੁੱਕੇ ਨੇ ਸਰੀਰ ਪੂਰੇ। ਹਜੇ ਰਹਿੰਦਾ ਕੰਮ ਸਾਡਾ ਖਲਾਰਾ ਖਲੂਰਾ। ਕੱਲ੍ਹ ਨੂੰ ਲਾਉਣਗੇ ਸਵੇਰੇ। ਉੱਪਰ ਵੀ ਪਿਆ ਹਜੇ ਤਾਂ, ਇੱਧਰ ਵੀ ਰਹਿੰਦਾ ਹਜੇ ਡਬਲ ਕੋਟ ਥੋੜ੍ਹਾ ਜਿਹਾ। ਪੌੜੀਆਂ ਵੀ ਰਹਿੰਦੀਆਂ ਨੇ। ਆ ਲਿਆਓ ਮਣੀ, ਆ ਪਾਈਪ ਚੱਕੋ, ਮੈਂ ਟੁੱਲੂ ਪੰਪ ਲਾਉਣੀ ਆ। ਇੱਥੇ ਧੋ ਲਿਓ ਸਾਰੇ ਇੱਧਰਲੇ ਪਾਸੇ। ਟੁੱਲੂ ਪੰਪ ਇੱਥੇ ਆ ਪਾਈਪ, ਮੈਂ ਟੁੱਲੂ ਪੰਪ ਲਾ ਦਿੰਨੀ ਚੱਕ ਕੇ। ਲਓ ਜੀ, ਇੱਧਰ ਵੀ ਹੋ ਗਿਆ। ਭਾਂਡੇ ਭੁੰਡੇ ਧੋਤੇ ਜਾ ਰਹੇ ਨੇ ਹੁਣ ਤਾਂ, ਸ਼ਕਲਾਂ ਜਮਾਂ ਲਿਬੜੀਆਂ ਹੋਈਆਂ। ਤਾਂ ਭਾਂਡੇ ਧੋ ਕੇ ਸਾਰੇ ਕੱਲ੍ਹ ਨੂੰ ਦੇਖਾਂਗੇ ਹਨਾ। ਬੁਰਸ਼ ਵੀ ਲਿਬੜ ਗਏ ਸੀ। ਇਹ ਹੋਰ ਚੰਗੀ ਤਰ੍ਹਾਂ ਲਿਬੜ ਗਏ। ਡੈਡੀ ਕਹਿੰਦਾ ਕਲੀ ਕਰੀ, ਕਲੀ ਡੈਡੀ ਫੇਰ ਗਏ ਡੈਡੀ ਰੰਗ ਨੂੰ। ਹਾਂਜੀ, ਦੁੱਧ ਨੂੰ ਦੇਤੀ ਸੀ ਆਪਾਂ ਉਬਾਲੀ, ਉਬਾਲਾ ਆ ਗਿਆ ਦੁੱਧ ਨੂੰ। ਤੇ ਆਹ ਦੇਖੋ ਕਲਰ ਹੋ ਗਿਆ। ਤੇ ਸਮਾਨ ਸੈੱਟ ਕਰਤਾ ਸੀ ਆਪਾਂ, ਤੇ ਫਰਸ਼ ਵੀ ਧੋਤਾ ਇੱਕ ਵਾਰ ਆਪਾਂ, ਚੰਗੀ ਤਰ੍ਹਾਂ ਕਰਤਾ ਵਾਸ਼। ਬਾਕੀ ਹਜੇ ਖਲਾਰਾ ਸਵੇਰੇ ਸੈੱਟ ਕਰਾਂਗੇ ਸਾਰਾ। ਆ ਦੇਖਿਓ ਕਿੰਨਾ ਆਉਂਦਾ, ਸਾਡੇ ਤਾਂ ਬਹੁਤ ਆਉਂਦੀ ਆ। ਆਹ ਦੇਖੋ ਮੱਛਰੀ ਜੀ।
ਤੁਹਾਡੇ ਵੀ ਆਉਂਦੀ ਆ? ਸਾਡੇ ਤਾਂ ਬਹੁਤ ਆਉਂਦੀ ਆ ਇਹ ਮੱਛਰੀ। ਆ ਵੀ ਇੱਧਰੋਂ ਸਾਫ਼ ਕਰਤਾ, ਟੁੱਲੂ ਪੰਪ ਹਜੇ ਐਵੇਂ ਹੀ ਪਿਆ ਇੱਥੇ। ਆ ਸਾਡਾ ਫੇਵਰੇਟ ਪੌਦਾ, ਸਕੂਟਰੀ, ਮੋਟਰਸਾਈਕਲ ਇਦਾਂ ਹੀ ਲਾਏ ਪਏ ਨੇ। ਹਜੇ ਖਲਾਰਾ ਚੱਕਾਂਗੇ, ਪਰ ਇੱਕ ਵਾਰ ਮੈਂ ਤੇ ਮਨਦੀਪ ਨੇ ਵਾਸ਼ ਕਰਤਾ ਸੀ ਚੰਗੀ ਤਰ੍ਹਾਂ, ਦੇਖ ਲਓ ਤੇ ਸਾਫ਼-ਸਾਫ਼ ਹੋ ਗਿਆ ਘਰ ਸਾਡਾ, ਸੋਹਣਾ ਲੱਗਣ ਲੱਗ ਗਿਆ। ਹੈਪੀ Diwali ਦੀਆਂ ਹੋ ਗਈਆਂ ਫੁੱਲ ਤਿਆਰੀਆਂ, ਘੈਂਟ ਲੱਗਦਾ ਘਰ ਸਾਡਾ। ਤੇ ਬਾਕੀ ਕੂੜਾ ਹੋ ਗਿਆ, ਇਹਨੂੰ ਸਵੇਰੇ ਸੁੱਟ ਦਾਂਗੇ ਆਪਾਂ। ਤੇ ਆ ਦੇਖੋ, ਗੇਟ ਵੀ ਸਵੇਰੇ ਕੰਪਲੀਟ ਹੋ ਜਾਊਗਾ, ਮੁੰਡਾ ਆ ਜਾਊਗਾ, ਉਹਨੂੰ ਬੁਖਾਰ ਹੋ ਗਿਆ ਸੀ, ਉਹ ਚਲਿਆ ਗਿਆ ਸੀ। ਤੇ ਦੇਖੋ ਧੋਤਾ ਹੋਇਆ ਦਿਸਦਾ ਉਹ ਤੁਹਾਨੂੰ। ਬਾਕੀ ਸੈਟਿੰਗ ਤਾਂ ਸਾਰੀ ਸਵੇਰੇ ਕਰਾਂਗੇ, ਝਾੜੂ ਵਗੈਰਾ ਕੱਢਾਂਗੇ ਦੁਬਾਰਾ। ਤੇ ਇੱਕ ਵਾਰੀ ਧੋਤਾ ਸੀਗਾ। ਤੇ ਆਹ ਰਹਿੰਦੀਆਂ ਨੇ ਪੌੜੀਆਂ, ਇਹ ਸਵੇਰੇ ਕਰਨਗੇ ਮਨਦੀਪ ਹੁਣੀ ਉੱਠ ਕੇ। ਹੁਣ ਆਪਾਂ ਲੈ ਕੇ ਚੱਲਦੇ ਤੁਹਾਨੂੰ ਅੰਦਰ, ਦੇਖਦੇ ਹਾਂ ਕੀ ਕਰੀ ਜਾਂਦੇ ਨੇ ਅੰਦਰ ਉਹ।
ਇੰਨੇ ਦਾ ਚਾਰ ਚਾਰ ਦਿਨਾਂ ਚ ਕਰਦੇ ਉਹ।
ਜੀ ਇੱਧਰ ਚੱਲੀ ਜਾਂਦਾ ਸੀ ਮੈਚ। ਇੱਧਰ ਮਨਵੀਰ, ਮਨਵੀਰ ਅੱਜ ਥੱਕ ਗਿਆ ਨਾ? ਹੈ ਸਾਰਾ ਦਿਨ ਦੁਕਾਨ ਤੇ ਰਿਹਾ ਹੈ, ਥੱਕ ਗਿਆ।
ਤੂੰ ਵੀ ਭੂਆ ਭੂਆ ਗਈ ਆ।
ਭੂਆ ਭੂਆ ਕਰੀ ਜਾਂਦੀ ਢੂਹੀ, ਕਹਿੰਦਾ ਭੂਆ ਹੀ ਕਾਹਤੋਂ ਕਰਦੀ, ਫੁੱਫੜ ਨਹੀਂ ਕਰਦੀ। ਮਨਵੀਰ ਥੱਕ ਗਿਆ ਪੂਰਾ। ਇੱਧਰ ਮੰਮੀ, ਮੰਮੀ ਵੀ ਥੱਕ ਗਈ ਅੱਜ। ਅੱਜ ਸਾਰਾ ਫੈਮਿਲੀ ਮੈਂਬਰ ਸਾਡੇ ਥੱਕੇ ਹੋਏ ਨੇ, ਕੋਈ ਇਹੋ ਜਿਹਾ ਬੰਦਾ ਨਹੀਂ ਜਿਹੜਾ ਨਾ ਥੱਕਿਆ ਹੋਇਆ ਹੋਵੇ। ਮੰਮੀ ਨੂੰ ਦਵਾਈਆਂ ਤੇ ਜ਼ੋਰ ਦਿੱਤਾ ਹੋਇਆ। ਮਨੂ ਨਹੀਂ ਥੱਕਿਆ ਹੋਇਆ, ਮਨੂ ਥੱਕ ਗਿਆ ਕਿੰਨਾ?
40%।
40% ਥੱਕ ਗਿਆ। ਹੁਣ ਇਹਨੂੰ ਹੋਰ ਉਠਾਉਣੇ 12 ਵਜੇ ਤੱਕ ਹੋਰ ਲਾਉਣੇ, ਜਿਹੜਾ ਰਹਿ ਗਿਆ ਡੈਡੀ ਕਲੀ ਲਾ ਦੇਣਾ ਤੇ ਆ ਕੇ। ਡੈਡੀ ਕਹਿੰਦੇ ਮੇਰੀ ਢੂਹੀ ਦੁਖਣ ਲੱਗ ਗਈ।
ਜਿਹੜਾ 4 ਦਿਨਾਂ ਚ ਜਿਹੜਾ 4 ਦਿਨਾਂ ਦਾ ਕੰਮ ਆ, ਉਹ ਇੱਕ ਦਿਨ ਚ ਕਰਿਆ।
ਕਿਵੇਂ? ਹਾਂ, ਨਹੀਂ ਕੰਮ ਬਹੁਤ ਕੀਤਾ ਇਹਨਾਂ ਨੇ ਅੱਜ, ਆਪਾਂ ਸ਼ਾਬਾਸ਼ ਦਿੰਨੇ ਆ। ਤੇ ਮੰਮੀ ਨੂੰ ਵੀ ਦੱਸ ਦੇ, ਮੰਮੀ ਨੇ ਹਾਰਾ ਤੋੜਤਾ।
ਕਿਉਂ?
ਇਹਨੂੰ ਚੱਕਣਾ ਨਹੀਂ ਆਇਆ ਕਿਤੇ ਥੱਲੇ ਚੱਕਣਾ ਪੜ
ਹਾਂ, ਚੱਕਣਾ ਨਹੀਂ ਆਇਆ ਵੀ ਮਨੂ ਨੂੰ ਹਾਰਾ,
ਕਿਆ ਕਿਉਂ ਸੀ?
ਇਹਨੇ ਐ ਉੱਤੋਂ ਫੜਦਾ ਉੱਤੋਂ ਦੂਜੇ ਤਾਂ ਸੀਮੈਂਟ ਜਿਹਾ ਲਾ।
ਤੇ ਉਹ ਚੱਕ ਕੇ ਥੋੜਾ ਜਿਹਾ ਡੈਡੀ ਕਹਿੰਦੇ ਵੀ ਸੀਮੈਂਟ ਲਾ ਦਾਂਗੇ। ਹਾਂ, ਤੇ ਹੁਣ ਆਪਾਂ ਖਾਣਾ ਖਾ ਲਿਆ ਸੀ ਜੀ, ਤੇ ਇੱਧਰ ਆਪਾਂ ਮੈਚ ਲਾਇਆ ਹੋਇਆ ਸੀ।
ਮੈਂ ਤੜਕੇ ਤੋਂ ਦੁਕਾਨ ਤੇ ਆ।
ਹਾਂ, ਮਨਵੀਰ ਕਹਿੰਦਾ ਵੀ ਮੈਂ ਸਵੇਰ ਦਾ ਅੱਜ ਦਾਦੀ ਨਾਲ ਦੁਕਾਨ ਤੇ ਆਈ ਵੀ ਹੁਣ ਆਇਆ। ਅੱਜ ਇਹ ਤੇ ਇਹਦੀ ਦਾਦੀ ਨੇ ਸਾਂਭੀ ਸੀ ਦੁਕਾਨ, ਆਪਾਂ ਘਰੇ ਸੀਗੇ। ਅੱਜ ਸਾਰੇ ਜਣੇ ਥੱਕੇ ਹੋਏ ਨੇ ਸਾਡੇ, ਤੇ ਖਾਣਾ ਖਾ ਲਿਆ। ਹੁਣ ਆਪਾਂ ਦੇਖਦੇ ਹਾਂ ਚਾਹ ਪੀਣੀ ਅੱਜ, ਦੁੱਧ ਪੀਣਾ, ਕੌਫੀ ਪੀਣੀ ਆ, ਸੋਚਾਂਗੇ ਕੀ ਪੀਵਾਂਗੇ, ਫਿਰ ਕਰਾਂਗੇ ਰੈਸਟ ਜੀ। ਤੇ ਇੱਥੇ ਹੀ ਆਪਾਂ ਕਰਦੇ ਹਾਂ ਆਪਣੇ ਬਲੌਗ the and, ਤੇ ਹੁਣ ਨੂੰ ਮਿਲਾਂਗੇ ਆਪਾਂ ਹੁਣ ਨਵੇਂ ਬਲੌਗ ਨਾਲ। ਤੇ ਸਾਰੇ ਜਾਣਿਆਂ ਨੂੰ ਐਡਵਾਂਸ ਹੈਪੀ Diwali. ਤੇ ਸਫਾਈਆਂ ਕਰ ਲਓ ਬਈ ਸਾਰੇ ਜਿਹਨੇ ਨਹੀਂ ਕੀਤੀਆਂ, ਆਪਾਂ ਤਾਂ ਕਰ ਲੀਆਂ, ਕੁਛ ਕੁ ਰਹਿ ਗਈਆਂ, ਕੱਲ ਨੂੰ ਕਰ ਲਾਂਗੇ ਸੈਟਿੰਗ। ਹੈਪੀ Diwali ਕਹੋ ਸਾਰਿਆਂ ਨੂੰ।
ਹੈਪੀ Diwali.
ਸਾਰਿਆਂ ਨੂੰ ਮੇਰੇ ਵੱਲੋਂ ਐਡਵਾਂਸ ਹੈਪੀ Diwali ਤੇ ਬੰਦੀ ਛੋੜ ਦਿਵਸ ਤੇ ਵਿਸ਼ਵਕਰਮਾ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ। ਇੰਜੋਏ ਕਰਨਾ ਜੀ ਆਪਣਾ ਦਿਨ। ਪਟਾਕੇ ਚਲਾਓਗੇ ਚਲਾ ਲਿਓ, ਪਰ ਧਿਆਨ ਨਾਲ ਅੱਖ ਮੂੰਹ 'ਚ ਨਾ ਪਾ ਲਿਓ ਜੀ ਸਾਰੇ।
Bye bye.
ਸਾਰੇ ਬੱਚਿਆਂ ਨੂੰ ਵੀ, ਸਾਡੇ ਮਨਵੀਰ ਅੱਗੇ ਆ ਕੇ ਕਰਦਾ ਸੀ। ਤੇ ਸਾਰਿਆਂ ਨੂੰ ਜੀ ਸਾਡੇ ਵੱਲੋਂ ਹੈਪੀ Diwali ਅਗੇਨ। ਖੁਸ਼ੀਆਂ ਮਾਣਿਓ ਤੇ ਜਿਉਂਦੇ ਵਸਦੇ ਰਹੋ, ਤਿਉਹਾਰ ਨੂੰ ਸੈਲੀਬ੍ਰੇਟ ਕਰਿਓ ਆਪਣੇ ਪਰਿਵਾਰ ਨਾਲ, ਫੈਮਿਲੀ ਨੂੰ ਟਾਈਮ ਦਿਓ। ਮਿਲਦੇ ਹਾਂ ਤੁਹਾਨੂੰ ਇੱਕ ਨਵੇਂ ਬਲੌਗ ਨਾਲ। ਬਣੇ ਰਿਹਾ ਕਰੋ ਧਨੌਲਾ ਕਪਲ ਬਲੌਗਸ ਚੈਨਲ ਨਾਲ। ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਮਿਲਦੇ ਹਾਂ ਤੁਹਾਨੂੰ ਨੈਕਸਟ ਬਲੌਗ 'ਚ। Bye bye.
Bye bye.